ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਤੁਹਾਡੇ ਲਈ ਕਾਫੀ ਜ਼ਿਆਦਾ ਸੋਹਣੇ ਸੂਟ। ਜਿੱਦਾਂ ਕਿ ਮੈਂ ਪਾਇਆ ਹੋਇਆ, ਮੈਂ ਕਾਟਨ ਦਾ ਸੂਟ ਪਾਇਆ ਹੋਇਆ ਹੈਗਾ। ਇਹਦੇ ਨਾਲ ਦੇ ਆਪਾਂ ਸੂਟ ਪਹਿਲਾਂ ਕਾਫੀ ਸੋਲਡ ਕਰ ਚੁੱਕੇ ਆਂਗੇ। ਸੇਮ ਸੂਟ ਵੀ ਅਵੇਲੇਬਲ ਹੈਗਾ ਗਾ, ਬਟ ਮੈਂ ਜਿਹੜਾ ਦੁਪੱਟਾ ਹੈਗਾ, ਦੇਖੋ ਚਿਕਨ ਦਾ ਦੁਪੱਟਾ ਲਿਆ ਹੈਗਾ ਨਾਲ। ਇਸ ਤਰ੍ਹਾਂ ਜਿਹੜਾ ਹੈਗਾ ਵਿੱਚ ਵਰਕ ਹੋਇਆ ਹੋਇਆ ਹੈਗਾ ਤੇ ਪਲੱਸ ਆਪਾਂ ਦੇਖੋ ਡਿਜ਼ਾਈਨਿੰਗ ਦਿੱਤੀ ਹੈਗੀ ਸੂਟ ਨੂੰ। ਨੈਕ ਆਪਾਂ ਇਸ ਤਰ੍ਹਾਂ ਬਣਾਇਆ ਹੈਗਾ ਤੇ ਪਲੱਸ ਬਾਹਾਂ ਤੇ ਹੈ ਜਿਹੜਾ ਡਿਜ਼ਾਈਨ ਦਿੱਤਾ ਹੈਗਾ, ਦੇਖੋ ਇਸ ਤਰ੍ਹਾਂ। ਤੇ ਸੈਂਟਰ ਦੇ ਵਿੱਚ ਸਾਰੇ ਦੇ ਵਿੱਚ ਮਤਲਬ ਸੈਂਟਰ ਲੈਸ ਜਾ ਰਹੀ ਹੈਗੀ ਤੇ ਸਾਈਡਾਂ ਤੇ ਆਪਾਂ ਮਤਲਬ ਚਾਕਾਂ ਤੇ ਆਪਾਂ ਬਿਲਕੁਲ ਬਰੀਕ ਜਿਹੜੀ ਹੈਗੀ ਲੈਸ ਦਿੱਤੀ ਹੈਗੀ, ਬਿਲਕੁਲ ਬਰੀਕ, ਜਿਸ ਤਰ੍ਹਾਂ ਬਾਹਾਂ ਤੇ ਲੱਗੀ ਹੋਈ ਹੈਗੀ। ਤੇ ਨਾਲ ਆਪਾਂ ਪਲੱਸ ਚਿਕਨ ਦੀ ਜਿਹੜੀ ਬਾਟਮ ਹੈਗੀ ਉਹ ਰੱਖੀ ਹੈਗੀ ਨਾਲ, ਇਸ ਤਰ੍ਹਾਂ ਹੀ ਬਾਟਮ ਹੈ। ਸੂਟ ਨੂੰ ਆਪਾਂ ਲਾਈਨਿੰਗ ਲਗਾ ਕੇ ਸਟਿਚ ਕੀਤਾ ਹੈਗਾ ਤੇ ਬਾਹਾਂ ਤੇ ਆਪਾਂ ਨਹੀਂ ਲਾਈਨਿੰਗ ਲਗਵਾਈ ਹੈਗੀ। ਤੇ ਇਸ ਤਰ੍ਹਾਂ ਦੇਖੋ ਇਹ ਡਿਜ਼ਾਈਨ ਬਣਾਇਆ, ਇਹ ਸ਼ੇਪ ਆਪਾਂ ਜਿਹੜੀ ਹੈ ਸੂਟ ਨੂੰ ਉਹ ਦਿੱਤੀ ਹੈਗੀ। ਤੇ ਇਹਦੇ ਨਾਲ ਦੇ ਜਿਹੜੇ ਸੂਟ ਨੇਗੇ ਅਵੇਲੇਬਲ ਹੈਗੇ ਨੇਗੇ। ਜੇ ਤੁਸੀਂ ਸੇਮ ਸੂਟ ਲੈਣਾ ਚਾਹੁੰਦੇ ਹੋ, ਇਸ ਤਰ੍ਹਾਂ ਹੀ ਚਿਕਨ ਦੀ ਬਾਟਮ ਤੇ ਨਾਲ ਇਸ ਤਰ੍ਹਾਂ ਮਤਲਬ ਸ਼ਰਟ, ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਸਾਡੇ ਕੋਲੋਂ ਸਿਲਾਈ ਵੀ ਕਰਵਾ ਸਕਦੇ ਹੋਗੇ। ਤੇ ਪਲੱਸ ਜੇ ਦੁਪੱਟਾ ਲੈਣਾ ਚਾਹੁੰਦੇ ਹੋਗੇ, ਪ੍ਰਾਈਸ ਰਹੇਗਾ 2150। ਦੇ ਲਓ ਜੀ, ਇਸ ਤਰ੍ਹਾਂ ਇਹ ਦੁਪੱਟਾ ਬਣਿਆ ਹੋਇਆ, ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ, ਆਪਾਂ ਤਿਆਰ ਕੀਤਾ ਹੈਗਾ। ਕਲਰ ਇਹਦੇ ਵਿੱਚ ਦੋ ਨੇਗੇ, ਇੱਕ ਬੇਬੀ ਬਲੂ ਹੈ ਤੇ ਇੱਕ ਇਹ ਸੇਮ ਕਲਰ ਹੈਗਾ। ਤੇ ਜੇ ਤੁਸੀਂ ਸੇਮ ਲੈਣਾ ਚਾਹੁੰਦੇ ਹੋ ਤਾਂ ਸੇਮ ਹੈਗੇ ਨੇ ਆਪਣੇ ਕੋਲੇ। ਦੇਖੋ ਮੇਰੇ ਸੂਟ ਨਾਲ ਦੇ ਸੂਟ ਨੇ। ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ, ਸਿਲਾਈ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਜਿਹੜਾ ਸੂਟ ਹੈਗਾ ਇਹ ਤਿਆਰ ਹੋ ਜਾਊਗਾ ਬਣ ਕੇ, ਜਿੱਦਾਂ ਕਿ ਮੇਰੇ ਪਾਇਆ ਹੋਇਆ ਹੈਗਾ ਇਦਾਂ ਲੱਗੂਗਾ ਪਾਇਆ ਹੋਇਆ। ਕਾਟਨ ਦਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਜੇ ਤੁਸੀਂ ਮਤਲਬ ਸੇਮ ਸੂਟ ਲਓਗੇ ਜਿੱਦਾਂ ਕਿ ਮੈਂ ਰੈਡੀ ਕਰਵਾਇਆ ਤਾਂ ਇਹਦਾ ਪ੍ਰਾਈਸ 2150 ਰਹੂਗਾ। ਜੇ ਤੁਸੀਂ ਮੈਚਿੰਗ ਮਤਲਬ ਇਸ ਤਰ੍ਹਾਂ ਪਲੇਨ ਹਨਾ ਕਰੀਮ ਕਲਰ ਦੀ ਬਾਟਮ ਲਗਾਉਂਦੇ ਹੋਗੇ ਤਾਂ ਇਹਦਾ ਪ੍ਰਾਈਸ ਰਹੇਗਾ ਜੀ 850। ਜੇ ਤੁਸੀਂ ਆਲ ਓਵਰ ਸੂਟ ਲੈਂਦੇ ਹੋਗੇ ਤਾਂ ਇਹਦਾ ਪ੍ਰਾਈਸ ਰਹੇਗਾ 1000। ਜਾਂ ਤਾਂ ਤੁਸੀਂ ਇਸ ਤਰ੍ਹਾਂ ਮੈਚਿੰਗ ਕਰ ਲਓ ਜਾਂ ਫਿਰ ਜਿਸ ਤਰ੍ਹਾਂ ਮੈਂ ਪਾਇਆ ਹੋਇਆ ਹੈਗਾ ਇਸ ਤਰ੍ਹਾਂ ਮੈਚਿੰਗ ਕਰ ਲਿਓ, ਆਲ ਓਵਰ ਸੂਟ ਹੈ ਜਿਹੜਾ ਘੱਟ ਜਚੂਗਾ। ਤੁਹਾਨੂੰ ਮੈਂ ਸਹੀ ਸਲਾਹ ਦਿੱਤੀ ਹੈ। ਇਹਦੇ ਵਿੱਚ ਇੱਕ ਕਲਰ ਬੇਬੀ ਬਲੂ ਹੈਗਾ, ਉਹਨਾਂ ਦੁਪੱਟੇ ਡਾਈ ਹੋਣ ਲਈ ਗਏ ਹੋਏ ਨੇਗੇ ਤੇ ਬੇਬੀ ਬਲੂ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਪਹਿਲਾ ਸੂਟ ਇਹ ਸੀਗਾ। ਇਹਦੇ ਮੈਂ ਤੁਹਾਨੂੰ ਸਾਰੇ ਸੂਟ ਨੇਗੇ ਜਿਹੜੇ ਸ਼ੋਅ ਕਰ ਦਿੰਨੀ ਹੈਗੀ, ਕਿਉਂਕਿ ਇਸ ਤਰ੍ਹਾਂ ਜਦੋਂ ਤੁਸੀਂ ਡਿਜ਼ਾਈਨ ਬਣਾਓਗੇ ਹਨਾ, ਐਦਾਂ ਸੂਟ ਰੈਡੀ ਹੁੰਦਾ ਹੈਗਾ ਡਿਜ਼ਾਈਨ ਬਣ ਕੇ, ਤਾਂ ਸਾਰੇ ਸੂਟ ਹੀ ਬਹੁਤ ਸੋਹਣੇ ਲੱਗਦੇ ਹੁੰਦੇ ਨੇਗੇ। ਤੁਸੀਂ ਜਿੱਦਾਂ ਕਿ ਇਸ ਤੋਂ ਬਾਅਦ ਆ ਜਾਊਗਾ ਮਜੈਂਟਾ। ਆਪਣੇ ਕੋਲੇ ਐਵੇਂ ਦੀਆਂ ਬਾਟਮ ਵੀ ਹੈਗੀਆਂ ਨੇ, ਥਾਨ ਲੈ ਕੇ ਆਏਂਗੇ ਆਪਾਂ ਪੂਰਾ। ਚਿਕਨ ਦੀ ਬਾਟਮ ਨਾਲ ਹੈ ਜਿਹੜਾ ਸੂਟ ਕੋਸਟਲੀ ਪੈ ਜਾਂਦਾ, ਪਰ ਗ੍ਰੇਸ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ। ਤੇ ਇਹ ਵੀ ਆਪਣੇ ਕੋਲੇ ਬਾਟਮ ਹੈਗੀ ਹੈਗੀ। ਇਹਦੇ ਮਤਲਬ ਕੀ ਆ, ਉੱਪਰ ਸਾਰੇ ਪਲੇਨ ਹੈਗੀ ਤੇ ਨੀਚੇ ਪੌਂਚਿਆਂ ਤੇ ਇਸ ਤਰ੍ਹਾਂ ਇਹ ਵਰਕ ਆ ਜਾਊਗਾ। ਤੁਸੀਂ ਇਹ ਵਾਲੀ ਬਾਟਮ ਵੀ ਲਗਾ ਸਕਦੇ ਹੋ ਜਿਹੜੀ ਮੇਰੇ ਪਾਈ ਹੋਈ ਹੈ। ਇਹ ਸਾਰੀ ਚਿਕਨ ਦੀ ਬਾਟਮ ਹੈ।
ਇਹਦੇ ਨਾਲ ਤੁਸੀਂ ਵਾਈਟ ਕਲਰ ਦੀ ਬਾਟਮ ਲਗਾ ਸਕਦੇ ਹੋ, ਤੁਸੀਂ ਆਲ ਓਵਰ ਸੂਟ ਲੈ ਸਕਦੇ ਹੋਗੇ ਤੇ ਇਦਾਂ ਹੀ ਡਿਜ਼ਾਈਨ ਕਰਵਾ ਸਕਦੇ ਹੋ। ਹੋਰ ਬਹੁਤ ਸਾਰੇ ਡਿਜ਼ਾਈਨ ਨੇ, ਮੈਂ ਕੱਲ ਵੀ ਤੁਹਾਨੂੰ ਸ਼ੋਅ ਕਰੇ ਸੀ ਵੀਡੀਓ ਦੇ ਵਿੱਚ, ਵੀ ਤੁਸੀਂ ਉਸ ਤਰ੍ਹਾਂ ਵੀ ਜਿਹੜੇ ਸੂਟ ਨੇਗੇ ਤਿਆਰ ਕਰਵਾ ਸਕਦੇ ਹੋਗੇ। ਜਿੱਦਾਂ ਕਿ ਇਹਦੇ ਨਾਲ ਤੁਸੀਂ ਵਾਈਟ ਬਾਟਮ ਰੱਖ ਕੇ ਬਹੁਤ ਸੋਹਣਾ ਡਿਜ਼ਾਈਨ ਜਿਵੇਂ ਮੈਂ ਪਾਇਆ ਹੋਇਆ ਹੈਗਾ। ਤੁਸੀਂ ਸਾਡੇ ਤੇ ਗੱਲ ਛੱਡ ਦਿਓ, ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਓਗੇ ਸੂਟ ਤਾਂ ਆਪਾਂ ਬਹੁਤ ਜ਼ਿਆਦਾ ਸੋਹਣਾ ਤੁਹਾਨੂੰ ਸੂਟ ਹੈ ਜਿਹੜਾ ਸਿਲਾਈ ਕਰਕੇ ਦੇਵਾਂਗੇ। ਇਹਦੇ ਨਾਲ ਵਾਈਟ ਬਾਟਮ ਲਗਾ ਸਕਦੇ ਹੋਗੇ ਜਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਆਲ ਓਵਰ ਦਾ ਪ੍ਰਾਈਸ ਹੈਗਾ 1050, ਪਲੱਸ ਸ਼ਿਪਿੰਗ ਆ ਜਾਊਗਾ। ਤੇ ਨੈਕਸਟ ਫੇਰ ਆਪਣੇ ਕੋਲ ਹੈਗਾ ਗਾ ਇਹਦੇ ਨਾਲ ਦਾ ਸੂਟ, ਤੇ ਇਹਦੇ ਨਾਲ ਦਾ ਆਪਾਂ ਨੇ ਸੂਟ ਇੱਕ ਤਿਆਰ ਕੀਤਾ ਹੈਗਾ। ਤੁਹਾਨੂੰ ਮੈਂ ਲਾਸਟ ਵੀਡੀਓ ਦੇ ਵਿੱਚ ਜਿਹੜਾ ਸੂਟ ਹੈਗਾ ਉਹ ਸ਼ੋਅ ਕਰ ਦੂੰਗੀ। ਲਓ ਜੀ, ਇਹ ਵੀ ਆਪਾਂ ਕੀਤਾ ਹੈਗਾ ਚਿਕਨ ਦੀ ਬਾਟਮ ਨਾਲ, ਸੇਮ ਆਪਾਂ ਰੱਖਿਆ ਹੈਗਾ ਦੁਪੱਟਾ ਇਸ ਤਰ੍ਹਾਂ। ਮੈਂ ਸ਼ਾਇਦ ਪਹਿਲਾਂ ਵੀਡੀਓ ਦੇ ਵਿੱਚ ਸਿਲਾਈ ਕੀਤੇ ਇਹ ਸੂਟ ਪਾਏ ਸੀਗੇ। ਲਓ ਜੀ, ਇਹ ਵੀ ਮਤਲਬ ਸੂਟ ਹੈ ਜਿਹੜਾ ਬਣ ਕੇ ਕਾਫੀ ਜ਼ਿਆਦਾ ਸੋਹਣਾ ਤਿਆਰ ਹੋਇਆਗਾ। ਇਹ ਆਪਾਂ ਰਿਪੀਟ ਮੰਗਾਏ ਨੇ ਸਾਰੇ ਥਾਨ, ਬਹੁਤ ਸਾਰੇ ਲੋਟ ਆਏ ਨੇਗੇ ਦੁਬਾਰਾ ਰਿਪੀਟ, ਕਿਉਂਕਿ ਇੰਨਾ ਕੁ ਕੰਫਰਟੇਬਲ ਸਟੱਫ ਹੈਗਾ, ਇੰਨੀ ਕੁ ਜ਼ਿਆਦਾ ਸੋਹਣੀ ਗ੍ਰੇਸ ਪੈਂਦੀ ਹੈ ਸੂਟਾਂ ਦੀ ਤਿਆਰ ਹੋ ਕੇ ਇਹਨਾਂ ਦੀ। ਬਹੁਤ ਜ਼ਿਆਦਾ ਸੋਹਣੇ ਜੈਨੂਅਨ ਜੇ ਸਰਦਾਰੀ ਜੇ ਸੂਟ ਲੱਗਦੇ ਨੇਗੇ। ਇਹਦੇ ਨਾਲ ਵੀ ਤੁਸੀਂ ਜਿਹੜੀ ਬਾਟਮ ਹੈਗੀ ਕਰੀਮ ਸ਼ੇਡ ਦੀ ਰੱਖ ਸਕਦੇ ਹੋ ਜਾਂ ਤੁਸੀਂ ਚਿਕਨ ਦੀ ਵੀ ਲਗਾ ਸਕਦੇ ਹੋਗੇ। ਕਾਫੀ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਤੁਸੀਂ ਸਾਨੂੰ ਪਿਕ ਸ਼ੇਅਰ ਕਰ ਦਿਓ। ਸੌਰੀ ਉਹਦੇ ਲਈ, ਮੇਰੇ ਤੋਂ ਫੋਟੋ ਨਹੀਂ ਸ਼ੇਅਰ ਹੁੰਦੀ ਹੈਗੀ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਲਓ ਜੀ, ਤੇ ਇਸ ਤੋਂ ਬਾਅਦ ਇਹ ਵਾਲੇ ਸੂਟ ਵੀ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਲਡ ਹੋਏ ਨੇਗੇ। ਇਹ ਵੀ ਦੇਖੋ, ਜਦੋਂ ਮਤਲਬ ਇਹ ਪਹਿਲਾਂ ਇਦਾਂ ਹੀ ਲੱਗਦਾ ਹੁੰਦੇ ਨੇਗੇ ਸੂਟ, ਜਦੋਂ ਇਹ ਤਿਆਰ ਹੋ ਜਾਂਦੇ ਨੇ, ਇਹ ਪ੍ਰਿੰਟ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਤਿਆਰ ਹੁੰਦੇ ਨੇਗੇ ਬਣ ਕੇ। ਲਓ ਜੀ, ਇਦਾਂ ਇਹਨੂੰ ਵੀ ਆਪਾਂ ਮਤਲਬ ਸੋਹਣਾ ਜਿਹਾ ਆਪਾਂ ਡਿਜ਼ਾਈਨ ਤਿਆਰ ਕਰਵਾ ਸਕਦੇ ਹਾਂ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਇਹ ਆਪਾਂ ਰੈਡੀ ਕਰਵਾ ਸਕਦੇ ਆਂਗੇ। ਤੁਸੀਂ ਆਪਣਾ ਮੇਜ਼ਰਮੈਂਟ ਭੇਜ ਕੇ ਸਾਡੇ ਕੋਲੋਂ ਵੀ ਸੂਟ ਨੇਗੇ ਜਿਹੜੇ ਤਿਆਰ ਕਰਵਾ ਸਕਦੇ ਹੋਗੇ, ਪਰ ਤੁਹਾਡਾ ਜਿਹੜਾ ਮੇਜ਼ਰਮੈਂਟ ਹੈ ਬਿਲਕੁਲ ਸਹੀ ਹੋਣਾ ਚਾਹੀਦਾ ਹੈਗਾ। ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆਇਆ ਸੀਗਾ, ਮੈਨੂੰ ਇਹ ਸੂਟਾਂ ਦੇ ਆਰਡਰ ਆਏ ਸੀ ਕੱਲ। ਆਪਾਂ ਮਤਲਬ ਕਾਫੀ ਆਪਾਂ ਸਿਲਾਈ ਕੀਤਾ ਸੂਟ ਪਾਇਆ ਸੀਗਾ। ਲਓ ਜੀ, ਕਾਫੀ ਭੈਣਾਂ ਦੀ ਫੋਟੋ ਮੰਗਦੀਆਂ ਸੀ, ਉਹਦੇ ਲਈ ਸੌਰੀ। ਇਹਦੇ ਨਾਲ ਤੁਸੀਂ ਮਤਲਬ ਕਰੀਮ ਸ਼ੇਡ ਦੀ ਸਲਵਾਰ, ਸਕਿਨ ਜੀ ਲੱਗੂਗੀ ਇਹਦੇ ਨਾਲ, ਜਿੱਦਾਂ ਕਿ ਇਹਦੇ ਨਾਲ ਚਿਕਨ ਦੀ ਸਲਵਾਰ ਜਿਹੜੀ ਮੇਰੀ ਪਾਈ ਹੋਈ ਹੈ, ਇਹ ਵਾਲੀ ਸਲਵਾਰ ਬਿਲਕੁਲ ਮੈਚ ਕਰੂਗੀ। ਲਓ ਜੀ, ਬਾਕੀ ਜੇ ਤੁਸੀਂ ਆਲ ਓਵਰ ਸੂਟ ਲਓਗੇ, ਆਲ ਓਵਰ ਸੂਟ ਇਹ ਜਿਹੜਾ ਗਾ ਜ਼ਿਆਦਾ ਸੋਹਣਾ ਬਣੂਗਾ। ਇਹਦਾ ਪ੍ਰਾਈਸ ਹੈਗਾ ਗਾ 1000। ਠੀਕ ਹੈ ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਵੀ ਸੂਟ ਦਿਖਾ ਦਿੰਨੀ ਆ। ਜਿਸ ਤਰ੍ਹਾਂ ਇਹਦੇ ਨਾਲ ਤੁਸੀਂ ਵਾਈਟ ਬਾਟਮ ਰੱਖ ਸਕਦੇ ਹੋਗੇ। ਇਹ ਵੀ ਸੂਟ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਜੇ ਤੁਸੀਂ ਵਾਈਟ ਦੁਪੱਟੇ ਦਾ ਇਤਰਾਜ਼ ਹੈ ਹਨਾ, ਕਾਫੀ ਭੈਣਾਂ ਇਤਰਾਜ਼ ਕਰਦੇ ਨੇ ਵੀ ਅਸੀਂ ਚਿੱਟਾ ਦੁਪੱਟਾ ਨਹੀਂ ਲੈਣਾ, ਤਾਂ ਤੁਸੀਂ ਵਾਈਟ ਦੁਪੱਟਾ ਬੇਸ ਰੱਖ ਕੇ ਨਾ ਇਸ ਤਰ੍ਹਾਂ ਦਾ ਟਾਈ ਐਂਡ ਡਾਈ ਕਰਵਾ ਸਕਦੇ ਹੋਗੇ, ਹਲਕਾ ਹਲਕਾ ਪੱਲਿਆਂ ਤੇ ਕਰਵਾ ਲਓ, ਬਰਾਊਨ ਜਿਹਾ ਸ਼ੇਡ ਬਹੁਤ ਜ਼ਿਆਦਾ ਸੋਹਣਾ ਬਣੂਗਾ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ, ਇੰਨਾ ਕੁ ਸੌਫਟ ਸਟੱਫ ਹੈ। ਇਹਦੇ ਨਾਲ ਦਾ ਤਾਂ ਆਪਾਂ ਨੂੰ ਮਤਲਬ ਥਾਨ ਜਿੰਨੇ ਕੁ ਮੈਨੂੰ ਸੂਟ ਮਿਲੇ ਆਪਾਂ ਲੈ ਆਏ। ਦੇਖੋ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਐਵੇਂ ਹੀ ਤੁਸੀਂ ਤਿਆਰ ਕਰਵਾਇਆ। ਕੱਲ੍ਹ ਵੀ ਮੈਂ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਪਾਏ ਸੀਗੇ ਸੂਟਾਂ ਦੇ, ਕਾਟਨ ਦੇ ਸੂਟਾਂ ਦੇ, ਜਿਹੜੇ ਕਾਫੀ ਜ਼ਿਆਦਾ ਸੋਹਣੇ ਆਪਾਂ ਤਿਆਰ ਕੀਤੇ ਸੀਗੇ। ਲਓ ਜੀ, ਇਹਦੇ ਨਾਲ ਤੁਸੀਂ ਵਾਈਟ ਬਾਟਮ ਰੱਖ ਸਕਦੇ ਹੋ, ਬਾਟਮ ਆਪਣੇ ਕੋਲ ਅਵੇਲੇਬਲ ਹੈਗੀਆਂ ਨੇਗੀਆਂ ਵਾਈਟ, ਪਰ ਜਿਹੜੀ ਹੈ ਉਹਦੇ ਨੀਚੇ ਲਾਈਨਿੰਗ ਲੱਗੂਗੀ। ਲਾਈਨਿੰਗ ਹੈਗੀ ਸਿਰਫ ਆਪਾਂ ਅੰਡਰ ਸ਼ਰਟ ਵਾਂਗੂ ਲਗਵਾਈ ਹੋਈ ਹੈਗੀ, ਕੋਈ ਬਾਜੂ ਤੇ ਆਪਾਂ ਕੋਈ ਲਾਈਨਿੰਗ ਨਹੀਂ ਲਗਵਾਈ ਹੈਗੀ। ਬਹੁਤ ਜ਼ਿਆਦਾ ਜਿਹੜਾ ਸੂਟ ਹੈਗਾ ਸੋਹਣਾ ਤਿਆਰ ਹੋਇਆਗਾ। ਇਹਦੇ ਨਾਲ ਦੇ ਹੈਗੇ ਨੇ ਆਪਣੇ ਕੋਲੇ ਸੂਟ, ਕਾਫੀ ਸੂਟ ਅਵੇਲੇਬਲ ਹੈਗੇ ਨੇਗੇ ਇਸ ਟਾਈਮ। ਤੇ ਇਹ ਨਿਊ ਸਟਾਕ ਆਇਆ ਹੈਗਾ ਸਾਰਾ, ਹਜੇ ਮੈਂ ਓਪਨ ਵੀ ਨਹੀਂ ਕੀਤਾ ਹੈਗਾ, ਤੁਹਾਡੇ ਸਾਹਮਣੇ ਹੀ, ਹਜੇ ਮੈਂ ਤੈਹਾਂ ਵੀ ਨਹੀਂ ਖੋਲੀਆਂ। ਇਸ ਤੋਂ ਬਾਅਦ ਆ ਜਾਊਗਾ ਲਵੈਂਡਰ ਸ਼ੇਡ, ਇਹਦੇ ਨਾਲ ਵੀ ਤੁਸੀਂ ਵਾਈਟ ਬਾਟਮ ਲਗਾ ਸਕਦੇ ਹੋ ਜਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਇਹ ਵੀ ਪ੍ਰਿੰਟ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਦੇ ਵੀ ਹੈਗੇ ਨੇ ਕਾਫੀ ਜ਼ਿਆਦਾ ਸੋਹਣੇ ਸੂਟ। ਇਸ ਤੋਂ ਬਾਅਦ ਆ ਜਾਊਗਾ ਮਜੈਂਟਾ ਸ਼ੇਡ। ਲਓ ਜੀ, ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਸੂਟ ਹੈ ਜਿਹੜਾ ਤਿਆਰ ਹੋਇਆ ਹੈਗਾ, ਮਤਲਬ ਸੋਹਣਾ ਬਹੁਤ ਹੈਗਾ। ਇਹਨੂੰ ਤੁਸੀਂ ਮਤਲਬ ਜਿੱਦਾਂ ਕਿ ਇਹਦੇ ਵਿੱਚ ਪ੍ਰਿੰਟ ਹੈਗਾ ਉਸ ਤਰ੍ਹਾਂ ਜੇ ਸੂਟ ਤਿਆਰ ਕਰਵਾਓਗੇ ਬਹੁਤ ਜ਼ਿਆਦਾ ਸੋਹਣਾ। ਇਹਨਾਂ ਦਾ ਪ੍ਰਾਈਸ ਵੀ ਆਲ ਓਵਰ ਦਾ 1000 ਹੈਗਾ। ਲਓ ਜੀ, ਇਹ ਵਧੀਆ ਵਾਲੀ ਕਾਟਨ ਹੈ, ਕੋਈ ਸਸਤੀ ਕਾਟਨ ਨਹੀਂ ਹੈਗੀ, ਬਹੁਤ ਵਧੀਆ ਵਾਲੀ ਕਾਟਨ ਲੈ ਕੇ ਆਏਂਗੇ ਆਪਾਂ। ਇਸ ਤੋਂ ਬਾਅਦ ਦੇਖੋ ਇਹ ਵਾਲਾ ਪ੍ਰਿੰਟ ਡਿਜ਼ਾਈਨ ਰਿਪੀਟ ਬਹੁਤ ਜ਼ਿਆਦਾ ਸੂਟ ਆਪਾਂ ਇਹ ਲੈ ਕੇ ਆਉਣੇ ਨੇਗੇ, ਕਿਉਂਕਿ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਲੱਗਦੇ ਨੇ ਇਹ ਵਾਲੇ। ਤੇ ਆਪਾਂ ਵਧੀਆ ਇਸ ਤੋਂ ਵੀ ਹਾਈ ਕੁਆਲਿਟੀ ਦੇ ਵੀ ਲੈ ਕੇ ਆਵਾਂਗੇ, ਮਤਲਬ ਹਜੇ ਮੈਂ ਸਟਾਕ ਓਪਨ ਨਹੀਂ ਕੀਤਾ ਹੈਗਾ ਤੇ ਹੌਲੀ ਹੌਲੀ ਆਪਾਂ ਜਿੱਦਾਂ ਜਿੱਦਾਂ ਓਪਨ ਕਰੀ ਚੱਲਾਂਗੇ ਵੀਡੀਓ ਪਾਈ ਚੱਲਾਂਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਗ੍ਰੇ ਕਲਰ। ਲਓ ਜੀ, ਇਹ ਵੀ ਦੇਖੋ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਇਸ ਤਰ੍ਹਾਂ ਦਾ। ਇਸ ਤੋਂ ਬਾਅਦ ਆ ਜਾਊਗਾ ਜੀ ਲਾਸਟ ਹੈਗਾ ਯੈਲੋ ਸ਼ੇਡ ਹੈਗਾ। ਦੇਖੋ ਇਹ ਵੀ ਸ਼ੇਡ ਬਹੁਤ ਜ਼ਿਆਦਾ ਸੋਹਣਾ ਤਿਆਰ ਕੀਤਾ ਹੈਗਾ। ਇਹਦੇ ਵਿੱਚ ਗ੍ਰੇ ਪ੍ਰਿੰਟ ਹੈਗਾ ਤੇ ਮਤਲਬ ਗ੍ਰੇ ਕਲਰ ਦਾ ਕੁਛ ਨਾ ਕੁਛ ਨਾ ਟੱਚ ਦੇ ਕੇ ਲੈਸ ਵਗੈਰਾ ਦਾ, ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਵੀ ਜਿਹੜਾ ਤਿਆਰ ਹੋ ਜਾਊਗਾ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਤੇ ਸਿਲਾਈ ਦੇ ਚਾਰਜਿਸ ਦੇਖੋ ਮਤਲਬ ਡਿਜ਼ਾਈਨ ਅਕੋਰਡਿੰਗ ਨੇ, ਜਿੱਦਾਂ ਕਿ ਇਹ ਸਾਰਾ ਆਪਾਂ ਡਿਜ਼ਾਈਨ ਰੈਡੀ ਕੀਤਾ ਹੈ ਨਾ, ਮਤਲਬ ਇਹ 'ਤੇ ਬਹੁਤ ਜ਼ਿਆਦਾ ਮਿਹਨਤ ਆਈ ਹੈਗੀ ਡਿਜ਼ਾਈਨ ਤੇ, ਤੁਹਾਡੇ ਸਾਹਮਣੇ ਹੀ ਹੈ। ਬਾਕੀ ਤੁਹਾਨੂੰ ਕੰਮ ਦੀ ਬਿਲਕੁਲ ਫਿਨਿਸ਼ਿੰਗ ਮਿਲੂਗੀ, ਤੁਸੀਂ ਲੈਸ ਵਗੈਰਾ ਚੈੱਕ ਕਰ ਸਕਦੇ ਹੋਗੇ, ਬਿਲਕੁਲ ਨੀਟ ਐਂਡ ਕਲੀਨ ਮਿਲੂਗਾ ਕੰਮ ਤੁਹਾਨੂੰ। ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਲੈਸ ਕਿੱਧਰ ਜਾਂਦੀ ਹੋਊਗੀ ਜਾਂ ਸਹੀ ਤਰੀਕੇ ਨਾਲ ਨਹੀਂ ਲਗਾਈ ਹੋਊਗੀ, ਹੈ ਨਾ। ਤੇ ਮਤਲਬ ਕੰਮ ਦੀ ਤੁਹਾਨੂੰ ਬਿਲਕੁਲ ਫਿਨਿਸ਼ਿੰਗ ਮਿਲੂਗੀ, ਚਾਹੇ ਤੁਸੀਂ ਮਤਲਬ ਵਰਕ ਦੇ ਵਿੱਚ ਕੰਮ ਕਰਵਾ ਲਓ, ਚਾਹੇ ਤੁਸੀਂ ਸਿਲਾਈ ਦੇ ਵਿੱਚ ਕਰਵਾ ਲਓ, ਜਿੱਦਾਂ ਮਰਜ਼ੀ ਤੁਸੀਂ ਇਹ ਜਿਹੜਾ ਸੂਟ ਹੈ ਤਿਆਰ ਕਰਵਾ ਲਓ। ਜੇ ਤੁਸੀਂ ਸੂਟ ਮਤਲਬ ਸਿਲਾਈਆਂ ਵਾਲੇ ਮਤਲਬ ਕਾਫੀ ਜ਼ਿਆਦਾ ਸੂਟ ਆ ਰਹੇ ਨੇਗੇ, ਮਤਲਬ 10% ਸਾਡੇ ਸੂਟ ਨੇਗੇ ਜਿਹੜੇ ਬਿਨਾਂ ਸਿਲਾਈਆਂ ਤੋਂ ਕੋਰੀਅਰ ਹੁੰਦੇ ਨੇਗੇ, ਬਾਕੀ ਸਾਰੇ ਸਟਿਚਿੰਗ ਵਾਲੇ ਨੇ। ਚਲੋ ਸਟਿਚਿੰਗ ਵੀ ਬਿਲਕੁਲ ਪਰਫੈਕਟ ਆ ਰਹੀ ਹੈ ਸਾਰੀਆਂ ਭੈਣਾਂ ਦੇ। ਇੱਕ ਇੱਕ ਪਹਿਲਾਂ ਬਣਵਾ ਕੇ ਦੇਖਿਆ ਸੀ ਉਹਨਾਂ ਨੇ ਸੂਟ, ਸਾਰੀ ਸਟਿਚਿੰਗ ਸਹੀ ਆਈ ਹੈਗੀ। ਇਦਾਂ ਹੀ ਆਪਾਂ ਤੁਹਾਨੂੰ ਸੋਹਣੇ ਸੋਹਣੇ ਡਿਜ਼ਾਈਨ ਬਣਾ ਕੇ ਦੇਵਾਂਗੇ। ਤੇ ਸਟਿਚਿੰਗ ਦੇਖੋ ਮਤਲਬ ਡਿਪੈਂਡ ਕਰਦੇ ਨੇ, ਕਾਫੀ ਭੈਣਾਂ ਪੁੱਛਦੇ ਹੁੰਦੇ ਨੇ ਵੀ ਤੁਸੀਂ ਸਿਲਾਈ ਦੀ ਕਿੰਨੇ ਚਾਰਜਿਸ ਲੈਂਦੇ ਹੋਗੇ। ਉਹ ਮਤਲਬ ਡਿਜ਼ਾਈਨ ਦੇ ਅਕੋਰਡਿੰਗ ਡਿਪੈਂਡ ਹੈ ਹਨਾ, ਵੀ ਟਾਈਮ ਵੀ ਲੱਗਦਾ ਹੈਗਾ, ਬਾਕੀ ਬਟਨ, ਜਿੱਪਾਂ, ਬਹੁਤ ਕੁਝ ਮਟੀਰੀਅਲ ਹੋ ਜਾਂਦਾ ਆ, ਲੈਸਾਂ ਵਗੈਰਾ ਕਿੰਨਾ ਮਟੀਰੀਅਲ ਹੋ ਜਾਂਦਾ ਹੈਗਾ, ਉਹ ਤੇ ਡਿਪੈਂਡ ਹੈਗਾ। ਪਰ ਮੇਨ ਗੱਲ ਹੁੰਦੀ ਹੈ ਵੀ ਤੁਹਾਡੇ ਸਿਲਾਈ ਸਹੀ ਹੋਣੀ ਚਾਹੀਦੀ ਹੈ ਤੇ ਡਿਜ਼ਾਈਨ ਵਗੈਰਾ ਤਾਂ ਚਲੋ ਸਾਡੇ ਤੇ ਤੁਸੀਂ ਛੱਡ ਸਕਦੇ ਹੋ ਕਿ ਆਪਾਂ ਸੋਹਣੇ ਰੈਡੀ ਕਰਕੇ ਦੇਵਾਂਗੇ। ਕੋਈ ਵੀ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਸੂਟ ਮਤਲਬ ਪਸੰਦ ਆਉਂਦਾ ਹੈਗਾ, ਫਟਾਫਟ ਆਪਣਾ ਆਰਡਰ ਦੇ ਕੇ ਤੁਸੀਂ ਸੂਟ ਰਖਵਾ ਸਕਦੇ ਹੋ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਣਾ ਮੇਜ਼ਰਮੈਂਟ ਭੇਜ ਕੇ ਹਨਾ, ਨਾਲ ਦੀ ਨਾਲ ਆਪਾਂ ਸਿਲਾਈ ਵਾਲੀਆਂ ਤੇ ਸਲਿੱਪਾਂ ਲਗਾ ਦਾਂਗੇ। ਤੇ ਇਹ ਪਹਿਲਾਂ ਹਨਾ, ਜੇ ਤੁਸੀਂ ਬਿਨਾਂ ਮਤਲਬ ਸਿਲਾਈ ਤੋਂ ਮੰਗਾਉਂਦੇ ਹੋ ਸੂਟ ਤਾਂ ਤੁਸੀਂ ਪਾਣੀ ਦੇ ਵਿੱਚ ਡਿਪ ਕਰ ਲਿਓ, ਜਿੰਨੀ ਸ਼ਰਿੰਕੇਜ ਹੋਣੀ ਹੋਊਗੀ ਸੂਟ ਦੀ ਹੋ ਜਾਊਗੀ ਤੇ ਬਾਅਦ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਠੀਕ ਹੈ ਜੀ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇ, ਤੁਸੀਂ ਵੀ ਆਪਣੇ ਕੋਲੋਂ ਆਰਡਰ ਦੇਣਾ ਚਾਹੁੰਦੇ ਹੋ ਸੂਟਾਂ ਦੇ ਤਾਂ ਤੁਸੀਂ ਸੋਹਣੇ ਸੋਹਣੇ ਸੂਟ ਆਪਣੇ ਕੋਲੋਂ ਵੀ ਤਿਆਰ ਕਰਵਾ ਸਕਦੇ ਹੋਗੇ। ਕਿਸੇ ਵੀ ਫੈਬਰਿਕ ਤੇ ਤੁਸੀਂ ਵਰਕ ਵਾਲਾ ਸੂਟ ਵੀ ਤਿਆਰ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।